ਗੱਲ ਸੁਣ ਧੀਏ, ਇਹ ਜਿਹੜੀ ਰੱਬ ਦੀ ਕਰੀ ਹੈ ਨਾ, ਇਹ ਬੰਦੇ ਦੇ ਸਹਾਰੇ ਨਹੀਂ, ਨਾ ਇਹਨੂੰ ਬੰਦਾ ਮੋੜ ਸਕਦਾ ਹੈ। ਤੇ ਧੀ ਮੇਰੀਏ, ਬਹੁਤਾ ਫਿਕਰ ਕਰਨ ਦੀ ਲੋੜ ਨਹੀਂ ਹੈਂ। ਜ਼ਿਆਦਾ ਚਿੰਤਾ ਕਰੇਂਗੀ, ਤੇਰੀ ਸਿਹਤ ਅੱਗੇ ਹੀ ਨਹੀਂ ਠੀਕ ਹੈਗੀ, ਹੋਰ ਖਰਾਬ ਹੋ ਜੂ।
ਇਹ ਤਾਂ ਹੈਗਾ ਬਾਪੂ, ਪਰ ਰੱਬ ਨੇ ਜਮੀ ਨਹੀਂ ਸੋਚਿਆ, ਇੰਨਾ ਮਾੜਾ ਕਰਤਾ ਮੇਰੇ ਨਾਲ।
ਇਹ ਪੁੱਤ ਸਾਨੂੰ ਮਾੜਾ ਲੱਗਦਾ ਹੈ, ਜਿਹੜਾ ਉਹ ਕਰਦਾ ਹੈ, ਉਹਦੇ ਹਿਸਾਬ ਨਾਲ ਸਾਰਾ ਕੁਝ ਠੀਕ ਹੈ। ਪਰ ਕੀ ਹੈ ਨਾ, ਇਹ ਲੈਣੇ ਦੇਣੇ ਦੇ ਸੰਬੰਧ ਹੈ ਪੁੱਤ। ਜੇ ਬੰਦੇ ਦੇ ਸਹਾਰੇ ਹੋਵੇ ਤਾਂ ਬੰਦਾ ਫਿਰ ਔਖਿਆਈ ਵਾਲੀ ਗੱਲ ਤਾਂ ਕੋਈ ਹੋਣ ਹੀ ਨਾ ਦੇਵੇ, ਸਾਰੇ ਸੁੱਖ ਹੀ ਮੰਗਦਾ ਬੰਦਾ।
ਇਹ ਤਾਂ ਹੈਗਾ ਬਾਪੂ।
ਕੋਈ ਗੱਲ ਨਹੀਂ। ਹਾਂ, ਕੋਈ ਨਹੀਂ ਮੇਰੀ ਧੀ, ਰੱਬ ਦਾ ਭਾਣਾ ਮੰਨਣਾ ਪੈਂਦਾ ਹੈ। ਪੁੱਤ, ਆ ਜਾ ਮੇਰੀ ਧੀ।
ਆ ਗਈ ਬਾਪੂ।
ਇਹ ਇਕੱਲੀ ਪੁੱਤ ਤੈਨੂੰ ਨਹੀਂ ਚਿੰਤਾ, ਤੇਰੇ ਪਿਓ ਨੂੰ ਵੀ ਚਿੰਤਾ ਹੈ। ਰੱਬ ਨੂੰ ਤਾਂ ਜਿਹੜਾ ਕੁਝ ਹੁੰਦਾ ਹੁੰਦਾ, ਧੀਆਂ ਪੁੱਤਾਂ ਦੀ ਮਾਂ-ਬਾਪ ਨੂੰ ਬਹੁਤ ਜ਼ਿਆਦਾ ਚਿੰਤਾ ਹੁੰਦੀ ਹੈ, ਪਰ ਉਹਨਾਂ ਦੇ ਸਹਾਰੇ ਨਹੀਂ। ਮਾਂ-ਬਾਪ ਤਾਂ ਨਾ ਬੱਚਿਆਂ ਨੂੰ ਜਨਮ ਹੀ ਦੇ ਸਕਦਾ ਹੈ, ਪਾਲ ਸਕਦਾ ਹੈ, ਉਹਨਾਂ ਦਾ ਮੁਕੱਦਰ ਨਹੀਂ ਲਿਖ ਸਕਦਾ।
ਚੱਲ ਬਾਪੂ, ਕੀ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਬਾਪੂ। ਭਾਬੀ, ਰੱਬ ਨੇ ਤਾਂ ਮੇਰੇ ਨਾਲ ਬਾਹਲੀ ਮਾੜੀ ਕਰੀ, ਮੇਰਾ ਦੁਸ਼ਮਣ ਹੀ ਬਣ ਕੇ ਬਹਿ ਗਿਆ ਰੱਬ ਤਾਂ।
ਚੱਲ ਕੋਈ ਗੱਲ ਨਹੀਂ ਹਰਮਨ, ਰੱਬ ਮੂਹਰੇ ਕਿਹੜਾ ਕਿਸੇ ਦਾ ਵੱਸ ਚੱਲਦਾ ਗਾ। ਚੁੱਪ ਕਰ, ਜਿਵੇਂ ਰੱਬ ਨੂੰ ਮਨਜ਼ੂਰ ਸੀ ਉਵੇਂ ਹੋ ਗਿਆ।
ਧੀਏ, ਰੋਏ ਤੋਂ ਕੁਛ ਨਹੀਂ ਬਣਦਾ।
ਚੱਲ ਕੋਈ ਨਾ ਹਰਮਨ, ਤੂੰ ਬੈਠ, ਮੈਂ ਪਾਣੀ ਲੈ ਕੇ
ਬਸ ਪੁੱਤ, ਪਹਿਲਾਂ ਰੋ ਰੋ ਕਿਹੜਾ ਆਪਾਂ ਜ਼ੋਰ ਲਾ ਲਿਆ। ਰੋ ਨਾ ਮੇਰੀ ਧੀ, ਆ ਜਾ, ਆ ਜਾ, ਇੱਧਰਲੇ ਪਾਸੇ ਆ ਜਾ, ਬਹਿ ਜਾ ਇੱਥੇ। ਪੁੱਤ, ਇਹ ਜਿਹੜੀ ਜ਼ਿੰਦਗੀ ਨਾ ਰੋਏ ਤੋਂ ਨਹੀਂ ਕੱਟੀ ਜਾਂਦੀ, ਇਹ ਤਾਂ ਤੈਨੂੰ ਹਿੰਮਤ ਰੱਖਣੀ ਪਊ ਤੇ ਉਹਦਾ ਭਾਣਾ ਮੰਨਣਾ ਪਊ ਧੀਏ। ਰੋਏ ਤੋਂ ਕੀ ਬਣਦਾ? ਕੁਛ ਵੀ ਨਹੀਂ ਬਣਦਾ। ਨਾ ਮੇਰੀ ਧੀ, ਹਿੰਮਤ ਰੱਖ। ਜੇ ਤੂੰ ਹਿੰਮਤ ਰੱਖੇਂਗੀ ਤਾਂ ਹੀ ਅਸੀਂ ਠੀਕ ਰਹਾਂਗੇ, ਤੇ ਜੇ ਤੂੰ ਰੋਈ ਗਈ ਫਿਰ ਤੈਨੂੰ ਦੇਖ ਕੇ ਸਾਡੀ ਤਾਂ ਜ਼ਿੰਦਗੀ ਬਾਹਲੀ ਖਰਾਬ ਹੋ ਜੂ ਧੀਏ।
ਮੈਂ ਕੀ ਕਰਾਂ ਬਾਪੂ, ਮੈਂ ਕਿਹੜਾ ਜਾਣ ਕੇ ਰੋਂਦੀ ਆ।
ਨਹੀਂ, ਇਹ ਤਾਂ ਪੁੱਤ ਤੇਰੀ ਗੱਲ ਹੈਗੀ ਹੈ ਠੀਕ, ਪਰ ਦੁੱਖ ਤਾਂ ਨਾ ਉਹਦਾ ਭਾਣਾ ਮੰਨ ਕੇ ਹੀ ਕੱਟੇ ਜਾਂਦੇ ਨੇ।
ਆ ਲਓ ਬਾਪੂ ਜੀ ਪਾਣੀ। ਆ ਲੈ ਹਰਮਨ ਪਾਣੀ।
ਲੈ ਕੁੜੇ, ਤੂੰ ਮਾੜਾ ਮੋਟਾ ਗੱਲਬਾਤ ਕਰ ਲੈ ਲੜਕੀ ਨਾਲ, ਮੈਂ ਕੰਮ ਧੰਦੇ ਜਾ ਆਵਾਂ ਮਾੜਾ।
ਠੀਕ ਹੈ ਬਾਪੂ ਜੀ।
ਹਾਂ। ਓ ਵਾਹਿਗੁਰੂ।
ਹੋਰ ਭਾਬੀ?
ਹਾਂ ਠੀਕ ਹੈ, ਵਧੀਆ। ਚੱਲ ਕੋਈ ਨਾ, ਐਵੇਂ ਨਾ ਦਿਲ ਹੌਲਾ ਕਰਿਆ ਕਰ, ਇਹ ਤਾਂ ਦੁਨੀਆ ਨਾਲ ਹੀ ਬਣਦੀ ਆ ਹਨਾ। ਜਿਵੇਂ ਰੱਬ ਨੂੰ ਮਨਜ਼ੂਰ ਸੀ ਉਵੇਂ ਹੋ ਗਿਆ, ਹੁਣ ਆਪਾਂ ਨੂੰ ਵਾਪਸ ਵੀ ਤਾਂ ਨਹੀਂ ਲਿਆ ਸਕਦੇ ਨਾ।
ਇਹੀ ਤਾਂ ਗੱਲ ਆ ਭਾਬੀ, ਜੇ ਵਾਪਸ ਲਿਆਉਣਾ ਹੁੰਦਾ ਕਦੋਂ ਦਾ ਲੈ ਆਉਂਦੀ, ਪਰ ਰੱਬ ਨੇ ਕੋਈ ਰਸਤਾ ਹੀ ਨਹੀਂ ਬਣਾਇਆ ਉੱਥੇ ਜਾਣ ਦਾ।
ਨਾਲੇ ਜਿਹੜੀ ਚੀਜ਼ ਰੱਬ ਨੇ ਧਰਤੀ ਤੇ ਭੇਜੀ ਆ ਉਹਨੂੰ ਖੋਂਦਾ ਵੀ ਹੈਗਾ, ਇਹ ਤਾਂ ਸਾਰੀ ਦੁਨੀਆ ਨਾਲ ਹੀ ਬਣਦੀ ਆ। ਹੌਸਲਾ ਰੱਖੀਦਾ ਹੁੰਦਾ ਗਾ। ਅੱਗੇ ਵੀ ਤੂੰ ਆਪਣੀ ਜ਼ਿੰਦਗੀ ਕੱਢਣੀ ਆ ਨਾ, ਹੁਣ ਸਾਰੀ ਤੇਰੀ ਭਰੀ ਉਮਰ ਪਈ ਆ, ਤੂੰ ਕਿਹੜਾ ਏਦੂੰ ਪਹਿਲਾਂ ਬੁੜੀ ਹੋ ਗਈ।
ਜ਼ਿੰਦਗੀ ਤਾਂ ਹੁਣ ਕਿਹੜੀ ਕੱਢਣੀ ਆ ਭਾਬੀ, ਬਸ ਮੇਰਾ ਤਾਂ ਟਾਈਮ ਪਾਸ ਹੀ ਹੈ, ਜਿੰਨਾ ਚਿਰ ਸਾਹ ਚੱਲਦੇ ਨੇ ਚੱਲੀ ਜਾਣਗੇ।
ਨਹੀਂ ਨਹੀਂ, ਟਾਈਮ ਪਾਸ ਵਾਲੀ ਕਿਹੜੀ ਗੱਲ ਆ। ਚੱਲ ਕੋਈ ਨਾ, ਮੈਂ ਸੋਚਦੀ ਆ ਕੁਛ, ਤੇਰੇ ਵੀਰੇ ਨਾਲ ਗੱਲ ਕਰਦੀ ਆ ਮੈਂ।
ਕਾਹਦੇ ਬਾਰੇ ਭਾਬੀ?
ਤੂੰ ਹੁਣ ਆਪ ਹੀ ਸਿਆਣੀ ਆ ਹਰਮਨ, ਤੈਨੂੰ ਕਿਹੜਾ ਪਤਾ ਨਹੀਂ, ਤੈਨੂੰ ਸਾਰਾ ਪਤਾ ਹੈ, ਇੰਨੀ ਨਿਆਣੀ ਤਾਂ ਤੂੰ ਹੈ ਨਹੀਂ।
ਫੇਰ ਵੀ ਭਾਬੀ ਮੈਨੂੰ ਪਤਾ ਨਹੀਂ ਹੈਗਾ।
ਪਤਾ ਕੀ, ਹੁਣ ਮੈਂ ਤੈਨੂੰ ਐਂ ਕਹਿੰਦੀ ਸੀ, ਤੇਰੀ ਸਾਰੀ ਉਮਰ ਤਾਂ ਦੇਖ ਇੱਥੇ ਨਿਕਲ ਨਹੀਂ ਸਕਦੀ, ਹੁਣ ਸਾਡੇ ਵੀ ਭਾਈ ਘਰ ਦੇ ਖਰਚੇ ਆ, ਹੁਣ ਸਾਰੀ ਉਮਰ ਮੈਂ ਕਿਵੇਂ ਤੈਨੂੰ ਬਿਠਾ ਸਕਦੀ ਆ? ਅਸੀਂ ਤੈਨੂੰ ਕਿਤੇ ਹੋਰ ਤੋਰ ਦਾਂਗੇ, ਕੋਈ ਚੰਗਾ ਜਿਹਾ ਘਰ-ਬਾਰ ਲੱਭ ਕੇ।
ਨਾ ਭਾਬੀ, ਮੈਂ ਤਾਂ ਇਹ ਗੱਲ ਸੋਚ ਵੀ ਨਹੀਂ ਸਕਦੀ। ਨਾਲੇ ਜੇ ਮੈਨੂੰ ਪਾਰ ਲਾਉਣਾ ਹੁੰਦਾ ਨਾ, ਇੱਕੋ ਹੀ ਲਾ ਦਿੰਦਾ।
ਲੈ ਹਰਮਨ, ਪਾਰ ਵਾਲੀ ਕਿਹੜੀ ਗੱਲ ਹੈਗੀ, ਇਹ ਤਾਂ ਰੱਬ ਦੀ ਮਰਜ਼ੀ ਆ, ਜਿਵੇਂ ਉਹਨੂੰ ਚੰਗਾ ਲੱਗਿਆ ਉਹਨੇ ਕੀਤਾ, ਨਾਲੇ ਇਹ ਕਿਹੜਾ ਕਿਸੇ ਬੰਦੇ ਨੇ ਕੀਤਾ। ਚੱਲ ਕੋਈ ਗੱਲ ਨਾ, ਬਾਹਲਾ ਨਾ ਸੋਚ ਤੂੰ, ਮੈਂ ਤੇਰੇ ਵੀਰੇ ਨਾਲ ਗੱਲ ਕਰਦੀ ਆ, ਤੂੰ ਬੈਠ ਆਰਾਮ ਕਰ, ਨਾਲੇ ਤੇਰੇ ਵਾਸਤੇ ਰੋਟੀ ਪਾਣੀ ਬਣਾਉਣੀ ਆ।
ਲੈ ਅਜੇ ਹੁਣ ਤਾਂ ਮੈਂ ਆ ਕੇ ਬੈਠੀ ਆ, ਹੁਣੀ ਭਾਬੀ ਵਿਆਹ ਦੀਆਂ ਗੱਲਾਂ ਵੀ ਕਰਨ ਲੱਗ ਗਈ, ਮੈਨੂੰ ਭਾਰ ਵੀ ਮੰਨਣ ਲੱਗ ਗਈ ਆਪਦੇ ਸਿਰ ਤੇ। ਕੋਈ ਮੇਰੇ ਦਿਲ ਦੀਆਂ ਕਾਹਤੋਂ ਨਹੀਂ ਜਾਣਦਾ ਵੀ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦੀ।
ਹਰਮਨ ਆ ਰਹੀ ਹੈਗੀ, ਬਾਪੂ ਵੀ ਆ ਗਿਆ। ਹਰਮਨ, ਹੋਰ ਠੀਕ ਹੈ ਭੈਣੇ?
ਹਾਂ ਬਾਈ, ਬਸ ਪਤਾ ਹੀ ਆ ਤੈਨੂੰ। ਤੂੰ ਠੀਕ ਆ ਬਾਈ?
ਹਾਂ ਠੀਕ ਹੈ ਮੈਂ ਤਾਂ। ਬਸ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਰੱਬ ਅੱਗੇ ਕਿਹਦਾ ਜ਼ੋਰ ਹੈਗਾ।
ਉਹ ਤਾਂ ਹੈਗਾ ਬਾਈ, ਪਰ ਮੈਨੂੰ ਤਾਂ ਨਾ ਆਪਦੀ ਜ਼ਿੰਦਗੀ ਬਾਰੇ ਸੋਚ ਸੋਚ ਕੇ ਬਸ ਹੋਰ ਹੀ ਜੇ ਹੋਈ ਜਾਂਦਾ ਵੀ ਮੇਰਾ ਕੀ ਬਣੂਗਾ ਹੁਣ, ਕਿਵੇਂ ਮੈਂ ਜ਼ਿੰਦਗੀ ਕੱਟੂੰਗੀ।
ਉਹ ਕੋਈ ਨਾ, ਤੂੰ ਫਿਕਰ ਨਾ ਕਰਿਆ ਕਰ, ਹੈਗਾ ਨਾ ਤੇਰਾ ਭਾਈ, ਤੂੰ ਫਿਕਰ ਕਾਹਤੋਂ ਕਰਦੀ ਹੈਗੀ?
ਉਹ ਤਾਂ ਹੈਗਾ ਵੀਰੇ, ਤੁਹਾਡਾ ਹੀ ਸਹਾਰਾ ਹੁਣ ਤਾਂ ਮੈਨੂੰ।
ਸਹਾਰੇ ਵਾਲੀ ਕੀ ਗੱਲ ਹੈਗੀ, ਤੇਰਾ ਆਪਦਾ ਘਰ ਹੈਗਾ।
ਮੇਰਾ ਆਪਦਾ ਘਰ ਤਾਂ ਹੈਗਾ ਵੀਰੇ, ਫਿਰ ਵੀ ਜਿਹੜੀ ਗੱਲ ਉੱਥੇ ਸੀਗੀ ਉਹ ਦੁਬਾਰੇ ਨਹੀਂ ਨਾ ਮਿਲਣੀ ਮੈਨੂੰ।
ਕੋਈ ਨਾ, ਸਭ ਕੁਝ ਠੀਕ ਹੋ ਜਾਊਗਾ। ਤੈਨੂੰ ਪਤਾ ਆਪਾਂ ਪਹਿਲਾਂ ਵੀ ਕਿੰਨੇ ਔਖ ਕੱਟੇ ਜ਼ਿੰਦਗੀ 'ਚ, ਨਿੱਕੇ ਨਿੱਕੇ ਹੁੰਦਿਆਂ ਨੂੰ ਮਾਂ ਛੱਡ ਕੇ ਬਾਗੀ ਸੀਗੀ। ਬਾਕੀ ਤੇਰੀ ਜ਼ਿੰਦਗੀ 'ਚ ਹੁਣ ਆਹ ਐਡਾ ਵੱਡਾ ਦੁੱਖਾਂ ਦਾ ਪਹਾੜ ਆ ਗਿਆ। ਕੋਈ ਗੱਲ ਨਹੀਂ, ਵਾਹਿਗੁਰੂ ਸਭ ਠੀਕ ਕਰ ਦੂਗਾ।
ਮੇਰਾ ਤਾਂ ਸਾਰਾ ਕੁਝ ਹੀ ਖੋ ਕੇ ਲੈ ਗਿਆ।
ਉਹ ਐਵੇਂ ਨਹੀਂ ਬੋਲਦੇ ਹੁੰਦੇਗੇ, ਉਹ ਸਭ ਜਾਣੀ ਜਾਣਾ ਗਾ, ਸਾਰਾ ਕੁਝ ਠੀਕ ਕਰ ਦੂ। ਉਹਨੂੰ ਪਤਾ ਹੈ ਕੀ ਚੰਗਾ ਤੇ ਕੀ ਮਾੜਾ ਗਾ, ਹਨਾ?
ਮੈਨੂੰ ਤਾਂ ਕੁਝ ਚੰਗਾ ਨਹੀਂ ਲੱਗਦਾ ਵੀਰੇ, ਮੇਰੇ ਨਾਲ ਤਾਂ ਸਾਰਾ ਕੁਝ ਹੀ ਮਾੜਾ ਹੋਇਆ।
ਉਹ ਕੋਈ ਨਾ, ਤੂੰ ਵੀ ਫਿਕਰ ਨਾ ਕਰੀ ਜਾਇਆ ਕਰ। ਕੋਈ ਨਾ, ਤੂੰ ਇੱਥੇ ਰਹਿ, ਠੀਕ ਹੈ? ਤੇ ਸਭ ਠੀਕ ਹੋ ਜਾਊਗਾ।
ਕੋਈ ਨਾ ਬਾਈ।
ਚਾਹ ਪਾਣੀ ਪੀ ਲਿਆ ਤੂੰ?
ਹਾਂ, ਪੀ ਲਿਆ ਬਾਈ।
ਉਹ ਫਿਕਰ ਨਾ ਕਰੀ ਜਾਇਆ ਕਰ। ਤੇਰੇ ਨਾਲ ਬਾਪੂ ਕਿੱਧਰ ਗਿਆ ਗਾ ਹੁਣ?
ਬਾਪੂ ਐਂ ਕਹਿ ਕੇ ਗਿਆ ਸੀ ਵੀ ਮੈਂ ਪਿੰਡ 'ਚ ਜਾ ਕੇ ਆਉਣਾ ਗਾ।
ਠੀਕ ਹੈ, ਚਲ ਟੈਨਸ਼ਨ ਨਾ ਲੈ ਕਿਸੇ ਗੱਲ ਦੀ।
ਕੋਈ ਨਾ ਬਾਈ। ਇਹ ਤਾਂ ਮੈਨੂੰ ਕਹਿ ਦਿੰਦੇ ਨੇ ਟੈਨਸ਼ਨ ਨਾ ਲੈ, ਟੈਨਸ਼ਨ ਕਿਹੜਾ ਲਏ ਤੋਂ ਹੁੰਦੀ ਆ। ਮੇਰੇ ਤਾਂ 24 ਘੰਟੇ ਦਿਮਾਗ 'ਚ ਉਹੀ ਗੱਲਾਂ, ਪੁਰਾਣੀਆਂ ਯਾਦਾਂ ਘੁੰਮਦੀਆਂ ਰਹਿੰਦੀਆਂ ਨੇ। ਮੈਂ ਕਿਵੇਂ ਭੁੱਲੂੰਗੀ ਉਹ?
ਆ ਗਏ?
ਆ ਗਿਆ। ਐਂ ਕਿਵੇਂ ਬੈਠੇ ਤੂੰ?
ਲੈ, ਤੁਹਾਨੂੰ ਪਤਾ ਨਹੀਂ? ਦੱਸਿਆ ਨਹੀਂ ਤੁਹਾਡੀ ਭੈਣ ਨੇ ਤੁਹਾਨੂੰ?
ਉਹਨੇ ਕੀ ਦੱਸਣਾ ਹੈਗਾ, ਉਹ ਤਾਂ ਵਿਚਾਰੀ ਆਪਦੇ ਦੁੱਖ ਰੋਂਦੀ ਹੈਗੀ।
ਲੈ, ਦੁੱਖ ਰੋਂਦੀ ਆ, ਫਿਰ ਅਸੀਂ ਕੀ ਬਾਹਲੇ ਸੌਖੇ ਆਂਗੇ? ਸਾਰੀ ਦੁਨੀਆ ਹੀ ਦੁਖੀ ਹੈ।
ਓਏ ਹੋ ਕੀ ਗਿਆ, ਗੱਲ ਵੀ ਦੱਸ ਹੁਣ ਕੀ ਗੱਲ ਹੋ ਗਈ?
ਹੋਣਾ ਕੀ ਆ, ਉਹ ਤਾਂ ਜਵਾਕਾਂ ਵਾਂਗੂ ਹਿੰਡ ਕਰੀ ਬੈਠੀ ਆ। ਮੈਂ ਉਹਦੇ ਨਾਲ ਗੱਲ ਕਰੀ ਸੀਗੀ, ਮੈਂ ਕਿਹਾ ਵੀ ਚੱਲ ਕੋਈ ਨਾ, ਜਿਹੜਾ ਰੱਬ ਦਾ ਭਾਣਾ ਮੰਨ ਕੇ ਤੂੰ ਸਮਝ ਲੈ, ਜਿਹੜੀ ਗੱਲ ਹੋਣੀ ਸੀ ਹੋ ਗਈ, ਵੀ ਤੈਨੂੰ ਕਿਤੇ ਹੋਰ ਤੋਰ ਦਿੰਦੇ ਆ। ਉਹ ਤਾਂ ਕਹਿੰਦੀ ਮੈਂ ਵਿਆਹ ਹੀ ਨਹੀਂ ਕਰਾਉਣਾ, ਸਾਰੀ ਉਮਰ ਇੱਥੇ ਦੁਖੀ ਕਰੂਗੀ ਆਪਾਂ ਨੂੰ।
ਤੈਨੂੰ ਆਪ ਨੂੰ ਵੀ ਪਤਾ ਹੋਣਾ ਚਾਹੀਦਾ, ਤੂੰ ਇਹੋ ਜਿਹੀਆਂ ਗੱਲਾਂ ਕਰਦੀ ਆ ਉਹਦੇ ਨਾਲ। ਹਜੇ ਕੱਲ ਤਾਂ ਕੀ ਕੁਛ ਹੋ ਕੇ ਹਟਿਆ ਉਹਦੇ ਨਾਲ।
ਅੱਛਾ, ਮੈਂ ਇਹੋ ਜਿਹੀਆਂ ਗੱਲਾਂ ਕਰਦੀ ਆਂ? ਉਹਨੂੰ ਨਾ ਸਮਝਾਇਓ। ਆਹੋ, ਉਹ ਤਾਂ ਫਿਰ ਤੁਹਾਡੀ ਭੈਣ ਆ, ਮੇਰੀ ਕਾਹਨੂੰ ਸੁਣਦੇ ਹੋ ਤੁਸੀਂ? ਸਾਰੀ ਉਮਰ ਖਵਾਈ ਜਾਇਓ, ਸਿਰ ਤੇ ਬੋਝ ਬਣ ਕੇ ਬੈਠੀ ਰਹੂਗੀ।
ਉਹ ਕੋਈ ਨਾ, ਫਿਰ ਆਪਾਂ ਕਰ ਲਾਂਗੇ ਜਦੋਂ ਟਾਈਮ ਹੋਇਆ ਗੱਲ ਦਾ। ਹੁਣੀ ਗੱਲ ਕਰਕੇ ਦੇਖ, ਅੱਜ ਹੀ ਆਈ ਹੈ ਤੇ ਅੱਜ ਹੀ ਉਹਦੇ ਨਾਲ ਇਹੋ ਜਿਹੀਆਂ ਗੱਲਾਂ ਕਰਾਂਗੇ।
ਟਾਈਮ ਨੂੰ ਕੀ ਆ, ਟਾਈਮ ਹੀ ਟਾਈਮ ਆ। ਇੱਥੇ ਬੈਠੀ ਰਹੀ ਫਿਰ ਜੜ੍ਹਾਂ 'ਚ ਬਹਿ ਜੂਗੀ ਜਮਾ। ਹੁਣ ਆਪਦਾ ਵੀ ਪਰਿਵਾਰ, ਆਪਦੇ ਵੀ ਖਰਚੇ ਨੇ, ਇਹਦਾ ਖਰਚਾ ਕਿੱਥੋਂ ਚੱਕਾਂਗੇ? ਦੋ ਟੱਬਰ ਹੋ ਜਾਣਗੇ ਇੱਕ ਟੱਬਰ ਦੇ।
ਉਹ ਪਹਿਲਾਂ ਹੀ ਕਿੰਨੀ ਦੁਖੀ ਹੈ ਹਨਾ, ਉੱਥੋਂ ਆਪਾਂ ਇਹੋ ਜਿਹਾ ਕੁਛ ਕਹਿ ਕੇ ਹੋਰ ਦੁਖੀ ਕਰੀਏ ਉਹਨੂੰ।
ਫਿਰ ਦੁਖੀ ਆ, ਤੁਹਾਨੂੰ ਹੀ ਪਤਾ ਕਿੰਨੇ ਖਰਚੇ ਨੇਗੇ। ਇਹਦਾ ਖਰਚਾ ਕੌਣ ਚੱਕੂਗਾ ਇਹਦਾ ਖਰਚਾ? ਫਿਰ ਮਾੜਾ ਖਾਂਦੀ ਨਹੀਂ, ਮਾੜਾ ਲੀੜਾ ਕੱਪੜਾ ਨਹੀਂ ਪਹਿਨਦੀ ਹੈਗੀ। ਮੈਨੂੰ ਨਹੀਂ ਪਤਾ, ਤੂੰ ਕੋਈ ਗੱਲ ਕਰ ਲੈ, ਆਪਾਂ ਇਹਨੂੰ ਕਿਤੇ ਹੋਰ ਤੋਰਾਂਗੇ, ਮੈਂ ਨਹੀਂ ਸਹਿ ਸਕਦੀ ਇਹਨੂੰ।
ਉਹ ਯਾਰ, ਇਹ ਤੋਂ ਪਹਿਲਾਂ ਉਹਨੇ ਕੀ ਮੰਗ ਲਿਆ ਆਪਣੇ ਤੋਂ ਆ ਕੇ? ਹਜੇ ਅੱਜ ਆਈ ਹੈਗੀ।
ਅੱਜ ਆਈ ਆ, ਅੱਜ ਹੀ ਚੁੱਪ ਆ, ਹਜੇ ਉਹਨੂੰ ਤਾਜੀ ਤਾਜੀ ਲੱਗੀ ਆ। ਕੋਈ ਨਾ, ਮੰਗਣ ਲੱਗ ਜੂਗੀ ਬਥੇਰਾ, ਫਿਰ ਤੁਹਾਨੂੰ ਪਤਾ ਲੱਗੂਗਾ। ਹੁਣ ਤਾਂ ਤੁਸੀਂ ਮੇਰੀ ਗੱਲ ਸੁਣਦੇ ਨਹੀਂ।
ਚੱਲ ਕੋਈ ਨਾ, ਮੈਂ ਬਾਪੂ ਨਾਲ ਗੱਲ ਕਰੂੰਗਾ।
ਬਾਪੂ ਕਿਉਂ ਕਹੂਗਾ, ਉਹਦੀ ਤਾਂ ਧੀ ਹੈ।
ਉਹ ਗੱਲ ਤਾਂ ਆਪਾਂ ਬਾਪੂ ਨਾਲ ਹੀ ਕਰ ਸਕਦੇ ਹਾਂ, ਸਿੱਧੇ ਹਰਮਨ ਨਾਲ ਕਿਵੇਂ ਗੱਲ ਕਰਾਂਗੇ? ਉਹ ਕਿਵੇਂ ਮੰਨੂਗੀ?
ਚੰਗਾ ਕਰ ਲੋ, ਜਾ ਕਰ ਲੋ ਗੱਲ ਫਿਰ, ਜੇ ਤੁਹਾਡੀ ਮੰਨਦੀ ਹੈ। ਮੈਂ ਤਾਂ ਕਿਹਾ ਸੀ, ਮੇਰੀ ਤਾਂ ਮੰਨੀ ਨਹੀਂ। ਤੁਹਾਡੀ ਭੈਣ ਆ, ਖਬਰ ਆ ਤੁਹਾਡੀ ਗੱਲ ਮੰਨ ਹੀ ਲਵੇ।
ਚੱਲ ਕੋਈ ਨਾ, ਮੈਂ ਕਰੂੰਗਾ ਗੱਲ ਉਹਦੇ ਨਾਲ। ਜਾਂ ਤੂੰ ਚਾਹ ਪਾਣੀ ਲੈ ਕੇ ਆ ਜਾ ਕੇ।
ਚਾਹ ਤਾਂ ਮੈਂ ਬਣਾ ਦਿੰਦੀ ਆ, ਮੇਰੀ ਗੱਲ ਸੁਣ ਲਓ, ਗੱਲ ਕਰ ਲਓ, ਮਨਾ ਲਓ ਉਹਨੂੰ।
ਕੋਈ ਨਾ, ਕਰ ਲੂੰਗਾ ਗੱਲ।
ਆ ਲਓ ਬਾਪੂ ਜੀ ਚਾਹ।
ਲੈ ਪੁੱਤਰਾ, ਚਾਹ ਲਿਆ।
ਬਾਪੂ ਜੀ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਪੁੱਤ, ਦੱਸ।
ਮੈਂ ਕਹਿੰਦੀ ਸੀਗੀ, ਮਾੜਾ ਮੋਟਾ ਨੂੰ ਹਰਮਨ ਨੂੰ ਕਹਿ ਦਿਆ ਕਰੋ, ਸੁਨੇਹਾ ਉੱਠ ਖੜਿਆ ਕਰੂਗੀ। 12 ਵਜੇ ਪਿਆ, ਸਾਰਾ ਕੰਮ ਨਿਬੇੜ ਲਿਆ ਕਿ ਮੇਰੇ ਗਲ ਬੰਨਿਆ ਹੋਇਆ ਸਾਰਾ ਕੁਛ।
ਉਹ ਪੁੱਤ, ਜਿਹੜੀ ਕਹਿਣ ਵਾਲੀ ਗੱਲ ਹੈ ਨਾ, ਜਿਹੜੀ ਗੱਲ ਤੂੰ ਉਹਨੂੰ ਪਿਆਰ ਨਾਲ ਕਹਿ ਦੇਂਗੀ ਪੁੱਤ, ਮੈਂ ਚੰਗਾ ਨਹੀਂ ਲੱਗਦਾ ਕਹਿੰਦਾ।
ਬਾਪੂ ਜੀ, ਪਿਆਰ ਨਾਲ ਸਮਝਾਇਆ ਸੀ ਉਹਨੂੰ ਮੈਂ, ਉਹ ਸਮਝਦੀ ਕਿੱਥੋਂ ਆ? ਤੁਸੀਂ ਤਾਂ ਐਂ ਕਰੀ ਜਾਂਦੇ ਹੋ ਜਿਵੇਂ ਮੈਨੂੰ ਕਿਸੇ ਗੱਲ ਦਾ ਦੁੱਖ ਨਹੀਂ ਹੁੰਦਾ। ਹੁਣ ਮੈਨੂੰ ਕੀ ਦੁੱਖ ਹੈ ਨਹੀਂਗਾ?
ਉਹ ਦੁੱਖ ਤਾਂ ਹੈਗਾ ਪੁੱਤਰਾ, ਜੇ ਹੁਣ ਆਪਾਂ ਉਧਰੋਂ ਤੂੰ ਮਾੜਾ ਮੋਟਾ ਕਹਿਣੀ ਹੈ, ਜੇ ਮੈਂ ਕਹਿਤਾ ਫਿਰ ਆਖਣਗੇ ਪਹਿਲਾਂ ਤਾਂ ਮੈਨੂੰ ਲੈ ਆਏ ਦੁੱਖ 'ਚ ਤੇ ਹੁਣ ਮੇਰੇ ਨਾਲ ਦੋਨੇ ਰਲ ਮਿਲ ਕੇ ਐਂ ਕਰਦੇ ਆ।
ਬਾਪੂ ਜੀ, ਮੇਰੀ ਗੱਲ ਸੁਣੋ, ਉਹ ਆਪਦੇ ਘਰੇ ਕਿਹੜਾ ਕੰਮ ਕਰਦੀ ਨਹੀਂ ਸੀ? ਜੇ ਉਰੇ ਹੱਥ ਲਾ ਲੂਗੀ ਫੇਰ ਕੀ ਉਹਨੂੰ ਕੋਈ ਮਿਹਣਾ ਲਾਂਭਾਗਾ?
ਚੱਲ ਪੁੱਤ, ਮੈਂ ਵੀ ਕਹੂੰਗਾ, ਪਰ ਤੂੰ ਨਾ ਪਿਆਰ ਨਾਲ ਜਿਵੇਂ ਕਹਿੰਦੀਆਂ ਹੁੰਦੀਆਂ ਨੇ ਭਰਜਾਈਆਂ, ਐ ਜਿਵੇਂ ਮਾਂ ਦੇ ਰੂਪ 'ਚ ਕਹਿੰਦੀਆਂ ਹੁੰਦੀਆਂ, ਇਹੋ ਜਿਹੇ ਹਿਸਾਬ ਨਾਲ ਪੁੱਤ ਗੱਲ ਕਰੀ ਤੂੰ ਉਹਦੇ ਨਾਲ।
ਬਾਪੂ ਜੀ ਦੇਖ, ਤੁਸੀਂ ਗੱਲ ਕਰ ਲਿਓ, ਮੈਂ ਤਾਂ ਕਰ ਲਈ। ਜੇ ਤੁਹਾਡੇ ਕਹੇ ਤੋਂ ਮਾੜਾ ਮੋਟਾ ਉੱਠ ਖੜਿਆ ਕਰੂਗੀ। ਲੈ ਦੇਖ ਲਓ, ਦਿਨ ਸਿਰ ਤੇ ਆਇਆ ਪਿਆ ਸੂਰਜ, ਹਜੇ ਟਾਈਮ ਨਹੀਂ ਹੋਇਆ ਉੱਠਣ ਦਾ ਉਹਦਾ।
ਉਹ ਬੋਲੀ ਨਹੀਂ ਤੇਰੇ ਨਾਲ ਜੇ ਕੋਈ ਜਵਾਬਦਾਰੀ ਕਰੀ ਹੈ ਤੈਨੂੰ?
ਬਾਪੂ ਜੀ, ਜਵਾਬ ਤਾਂ ਨਹੀਂ ਦਿੱਤਾ ਹੈਗਾ, ਧੀ ਪੁੱਤ ਨੂੰ ਆਪ ਨੂੰ ਆਉਣੀ ਚਾਹੀਦੀ ਹੈ। ਹੁਣ ਉਹ ਨਿਆਣੀ ਤਾਂ ਹੈ ਹੀ ਨਹੀਂਗੀ।
ਚੱਲ ਕੋਈ ਨਹੀਂ ਪੁੱਤ, ਮੈਂ ਕਹੂੰਗਾ।
ਕਹਿ ਦਿਓ ਤੁਸੀਂ ਮਾੜਾ ਮੋਟਾ ਭਾਈ ਕੰਮ ਧੰਦੇ ਨੂੰ ਹੱਥ ਲਾ ਲਿਆ ਕਰੇ, ਮੈਥੋਂ ਨਹੀਂ ਨਹੀਂ ਆਏ ਗੋਲਪਣਾ ਹੁੰਦਾ।
ਕੋਈ ਨਹੀਂ, ਕੋਈ ਨਹੀਂ, ਉਹ ਜੇ ਪੂਰਾ ਕੰਮ ਦਾ ਕਰੂ ਤਾਂ ਬੰਦਾ ਦੁੱਖ ਤੋਂ ਵੀ ਪਰਾਂ ਹੋ ਜਾਂਦਾ ਹੈ। ਨਹੀਂ ਉਧਰ ਹੀ ਨਿਗਾਹ ਰਹਿੰਦੀ ਹੈ। ਕੋਈ ਨੀ, ਕਹਿ ਦੂੰਗਾ ਪੁੱਤ ਮੈਂ।
ਆਹੋ, ਕਹਿ ਦਿਓ ਤੁਸੀਂ।
ਹੁਣ ਦੱਸ ਕੀ ਕਰਾਂ ਮੈਂ, ਇਹਨਾਂ ਨੂੰ ਕਹਾਂ ਕਿ ਉਹਨੂੰ ਕਹਾਂ? ਫਿਰ ਜਵਾਕ ਕਹਿੰਦਾ ਵੀ ਮੈਂ ਤਾਂ ਅੱਗੇ ਦੁਖੀ ਆਂ ਨੇ, ਇਹਨਾਂ ਨੂੰ ਕੰਮ ਦੀ ਬਣੀ ਪਈ ਹੈ। ਕੁੜੇ, ਜੇ ਤੂੰ 4 ਦਿਨ ਕੋਈ ਨਹੀਂ ਕੱਟ ਲੈ, ਉਹਦੇ ਨਾਲ ਕੀ ਹੁੰਦਾ ਕੰਮ ਕਰਨ ਨੂੰ, ਤੂੰ ਕਰ ਲਿਆ ਕਰ। ਪਹਿਲਾਂ ਕਿਹੜਾ ਤੂੰ ਕਰਦੀ ਨਹੀਂ ਸਾਰੇ ਘਰ ਦਾ, ਕੀ ਉਹਦੇ ਨਾਲ ਹੀ ਤੈਨੂੰ ਕੰਮ ਬਾਹਲਾ ਵੱਧ ਗਿਆ? ਚੱਲ ਕਹਿ ਦਿਆਂਗੇ ਵੀ ਜਵਾਕ ਨਹੀਂ ਨੂੰ, ਹੋਰ ਕੀ ਹੈ।
ਲੈ ਮੌਜ ਨਾ ਪਈ ਆ ਮਹਾਰਾਣੀ ਬਣੀ, ਹੈਗਾ ਕੋਈ ਚੇਤਾ ਇਹਨੂੰ? ਪਾਸਾ ਨਹੀਂ ਦਿੰਦੀ। ਨੀ ਕੁੜੀਏ, ਲੈ ਫੜ ਚਾਹ ਪੀ ਲੈ, ਖੜੀ ਹੋ ਜਾ।
ਹਾਂ ਭਾਬੀ।
ਲੈ, ਹਜੇ ਅੱਖਾਂ ਹੀ ਮਸਲੀ ਜਾਈ। ਹਾਂ ਭਾਬੀ ਕੀ, ਚਾਹ ਫੜ ਲੈ ਫੜ। ਮੇਰਾ ਲਹੂ ਪੀ ਰੱਖਿਆ ਤੁਸੀਂ ਤਾਂ ਰਲ ਮਿਲ ਕੇ ਸਾਰਿਆਂ ਨੇ।
ਕੀ ਹੋ ਗਿਆ ਭਾਬੀ, ਐਂ ਕਾਹਤੋਂ ਬੋਲਦੀ ਆ?
ਤੈਨੂੰ ਨਹੀਂ ਦਿੰਦਾ ਕੀ ਹੋ ਗਿਆ? ਉਹ ਬਾਹਰ ਨਿਗਾਹ ਮਾਰ, ਕਿੱਡਾ ਸੂਰਜ ਆਇਆ ਪਿਆਗਾ। ਪਾਸਾ ਲੈ ਲਿਆ ਕਰ, ਉਦੋਂ ਉੱਠਦੀ ਆਂ ਜਦੋਂ ਸੇਕ ਲੱਗ ਜਾਂਦਾ ਜਮਾ। ਸਹੁਰੇ ਵੀ ਐਂ ਉੱਠਦੀ ਸੀਗੀ।
ਭਾਬੀ, ਰਾਤ ਨੂੰ ਨਾ ਲੇਟ ਸੌਂਦੀ ਆਂ।
ਕਿਉਂ ਲੇਟ ਨੂੰ ਤੂੰ ਪਾਣੀ ਦੀ ਵਾਰੀ ਤੇ ਗਈ ਸੀਗੀ? ਉੱਠ ਕੇ ਕੰਮ ਧੰਦੇ ਨੂੰ ਹੱਥ ਪਾ ਲਿਆ ਕਰ, ਸਿਰ ਦੁਖਣ ਲੱਗ ਗਿਆ ਮੇਰਾ ਗੋਹਾ ਸਿੱਟ ਸਿੱਟ ਕੇ।
ਭਾਬੀ, ਨੀਂਦ ਹੀ ਨਹੀਂ ਆਉਂਦੀ ਰਾਤ ਨੂੰ, ਮੈਂ ਕੀ ਕਰਾਂ?
ਨੀਂਦ ਕਿੱਥੋਂ ਆਊਗੀ? ਸਾਰੀ ਰਾਤ ਤਾਂ ਫੋਨ ਦੇਖਦੀ ਰਹਿਣੀ ਹੈਗੀ। ਊਂ ਆ ਕੇ ਮੈਨੂੰ ਦੁੱਖ ਹੈ, ਇਹੋ ਜਿਹਾ ਦੁੱਖ ਆ ਤੈਨੂੰ। ਉੱਠ ਕੇ ਕੰਮ ਨੂੰ ਹੱਥ ਲਾ ਲਾ, ਹੁਣ ਚੌਂਕੜਾ ਮਾਰੀ ਬੈਠੀ ਆ, ਨਾਲੇ ਚਾਹ ਪੀ ਲਾ। ਮੈਥੋਂ ਨਹੀਂ ਦੁਬਾਰੇ ਬਣਦੀ, ਫਿਰ ਕਹਿ ਦੇਂਗੀ ਮੱਖੀਆਂ ਡਿੱਗ ਪਈਆਂ।
ਭਾਬੀ, ਤੂੰ ਅੱਜ ਐਂ ਜੇ ਕਾਹਤੋਂ ਕਰੀ ਜਾਂਦੀ ਆ?
ਬਹੁਤ ਦਿਨ ਹੋ ਗਏ ਭੈਣੇ ਤੈਨੂੰ ਦੇਖਦੀ ਨੂੰ, ਐਂ ਕੋਈ ਨਹੀਂ ਖਵਾਉਂਦਾ ਵਿਹਲੇ ਬੈਠਿਆਂ ਨੂੰ ਅਗਲਾ।
ਕੋਈ ਨਾ ਭਾਬੀ।
ਲੈ, ਹਜੇ ਕਹਿੰਦੀ ਕੋਈ ਨਾ। ਪੋਚੇ ਲਾ ਲਾ ਜਾ, ਜਾ ਕੇ ਖੜੀ ਹੋ ਕੇ, ਬਾਕੀ ਕੰਮ ਮੈਂ ਨਿਬੇੜਿਆ ਪਿਆ, ਨਾਲੇ ਭਾਂਡੇ ਪਏ ਆ, ਉਹ ਮਾਂਜ ਲਈ।
ਕੋਈ ਨਾ ਭਾਬੀ, ਕੰਮ ਤਾਂ ਮੈਂ ਕਰ ਲਿਆ ਕਰੂੰਗੀ।
ਕਰ ਲਿਆ ਕਰੂੰਗੀ ਨਹੀਂ, ਕਰ ਲੈ ਜਾ ਕੇ। ਹੁਣ ਵੇਖਦੀ ਕਿਹਨੂੰ ਆ? ਜਾ ਖੜੀ ਹੋ ਜਾ, ਕਿ ਬੈਂਡ ਬਾਜਿਆਂ ਵਾਲੇ ਲੈ ਕੇ ਆਈਏ ਤੇਰੇ ਵਾਸਤੇ?
ਚਾਹ ਤਾਂ ਪੀ ਲਾਂ ਭਾਬੀ, ਚਾਹ।
ਉੱਥੇ ਹੀ ਪੀ ਲਈ ਜਾ ਕੇ ਰਸੋਈ 'ਚ, ਨਾਲੇ ਭਾਂਡੇ ਮਾਂਜ ਲਈ, ਜਾ ਵਗ ਜਾ। ਚਾਹ ਤਾਂ ਪੀ ਲਾਂ ਭਾਬੀ, ਬੈਠੀ ਟਸਣ ਜੇ ਕਰੀ ਜਾਂਦੀ ਆ। 12 ਵਜੇ ਉੱਠਦੀ ਆ, ਹਜੇ ਦਾਤਣਾ ਕੁਲਡੀਆਂ ਕਰੂਗੀ, ਘੰਟਾ ਉਹ ਤੇ ਲਾਊਗੀ, ਫੇਰ ਕਿਤੇ ਕੰਮ ਨੂੰ ਹੱਥ ਪਾਊਗੀ। ਮੈਂ ਕਰਦੀ ਆਂ ਤਾਂ ਲੋਟ, ਕੋਈ ਨਾ। ਉੱਥੇ ਹੀ ਚੰਬਲੀ ਹੋਈ ਸੀ ਆਪਦੇ ਸਹੁਰੀ, ਜਮਾ ਤੱਕਲੇ ਵਾਂਗੂ ਸਿੱਧੀ ਕਰ ਦੂੰ ਇਹਨੂੰ। ਦੇਖਦੀ ਆ ਕਰਦੀ ਆ ਕਿੰਨਾ ਕੁਛ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਭਾਬੀ ਇੱਕੋ ਲਖਤ ਇੰਨਾ ਕਿਵੇਂ ਬਦਲ ਗਈ। ਪਹਿਲਾਂ ਤਾਂ ਕਦੇ ਵੀ ਐਂ ਬੋਲਦੀ ਨਹੀਂ ਸੀ ਮੈਨੂੰ, ਹੁਣ ਕਾਹਤੋਂ ਐਂ ਬੋਲਣ ਲੱਗ ਗਈ? ਕਿਤੇ ਮੇਰੇ ਨਾਲ ਸ਼ਰੀਕਾ ਤਾਂ ਨਹੀਂ ਕਰਨ ਲੱਗ ਗਈ? ਫਿਰ ਵੀ ਭਰਜਾਈ ਆ, ਨਾਲੇ ਭਰਜਾਈਆਂ ਕਦੋਂ ਮਾਵਾਂ ਬਣੀਆਂ ਨੇ? ਜੇ ਮੇਰੀ ਮਾਂ ਹੁੰਦੀ ਅੱਜ ਤਾਂ ਮੈਨੂੰ ਕਿੰਨਾ ਸਮਝਦੀ, ਸ਼ਾਇਦ ਉਹਨੇ ਮੈਨੂੰ ਮੰਜੇ ਤੋਂ ਥੱਲੇ ਪੈਰ ਵੀ ਨਹੀਂ ਲਾਉਣ ਦੇਣਾ ਸੀ। ਪਰ ਭਾਬੀ ਤਾਂ ਆਪਦਾ ਰੂਪ ਦਿਖਾਈ ਦਿੰਦੀ ਆ। ਚਲ ਪੋਚੇ ਲਾ ਦਾਂ, ਨਹੀਂ ਫੇਰ ਬੋਲੂਗੀ ਮੈਨੂੰ। ਭਾਬੀ, ਕਿੱਥੇ ਵਿੱਚ ਵੜੀ ਜਾਨੀ ਆ? ਤੈਨੂੰ ਦੀਂਹਦਾ ਨਹੀਂ ਹੈਗਾ? ਔਖੀ ਹੋ ਕੇ ਤਾਂ ਮੈਂ ਪੋਚਾ ਲਾਉਣ ਲੱਗ ਰਹੀ ਆ।
ਅੱਛਾ, ਅੱਜ ਹੀ ਪੋਚਾ ਲਾਉਣਾ ਪੈ ਗਿਆ, ਅੱਜ ਹੀ ਔਖੀ ਹੋ ਗਈ। ਚੱਜ ਨਾਲ ਲਾ ਲਾ, ਆਹ ਦੇਖ ਲੈ ਦਾਗ ਕਿਵੇਂ ਪਿਆ, ਇਹ ਕੋਈ ਪੋਚਾ ਲਾਇਆ? ਦੁਬਾਰੇ ਲਾ।
ਭਾਬੀ, ਜਿਹੇ ਜਿਹਾ ਮੈਥੋਂ ਲੱਗਦਾ ਮੈਂ ਲਾਈ ਜਾਨੀ ਆ, ਨਾਲੇ ਮੇਰੇ 'ਚ ਇੰਨੀ ਜਾਨ ਨਹੀਂ ਹੈਗੀ ਵੀ ਮੈਂ ਦੁਬਾਰੇ ਦੁਬਾਰੇ ਲਾ ਦੂੰਗੀ।
ਕਿਉਂ, ਸਹੁਰੀ ਪੋਚਾ ਨਹੀਂ ਲਾਉਂਦੀ ਸੀ ਵੀ ਇੱਥੇ ਨਹੀਂ ਲੱਗਦਾ ਹੈਗਾ? ਇੱਥੇ ਫ੍ਰੀ ਦੇ ਟੁਕੜੇ ਤੋੜਨ ਦੀ ਆਦਤ ਪਈ ਹੋਈ ਹੈ ਤੈਨੂੰ। ਨਹੀਂ, ਤੇਰਾ ਤਾਂ ਇਹੀ ਰੰਡੀ ਰੋਣਾ ਰਹੂਗਾ। ਤੂੰ ਤਾਂ ਪਹਿਲਾਂ ਵੀ ਐਂ ਕਰਦੀ ਸੀ ਕੁਆਰੀ ਹੁੰਦੀ। ਪੋਚੇ ਲਾ ਲਾ ਹੁਣ ਚੁੱਪ ਕਰਕੇ। ਤੂੰ ਤਾਂ ਪਹਿਲਾਂ ਨਹੀਂ ਸੀ ਕੰਮ ਕਰਕੇ ਰਾਜੀ, ਹੁਣ ਤੈਨੂੰ ਬਹਾਨਾ ਹੋ ਗਿਆ ਆ ਕਿ ਦੁੱਖ। ਸਭ ਨੂੰ ਦੁੱਖ ਲੱਗੇ ਹੁੰਦੇ ਆ, ਕੋਈ ਇਕੱਲਾ ਤੈਨੂੰ ਨਹੀਂ ਦੁੱਖ ਹੈਗਾ। ਸਾਨੂੰ ਕੀ ਦੁੱਖ ਨਹੀਂ ਹੈਗਾ ਉਹਦਾ, ਸਾਡੇ ਬਾਰ 'ਚ ਬਹਿ ਗਈ ਆ ਕੇ ਸ਼ਨੀ ਬਣ ਕੇ।
ਕੋਈ ਨਾ ਭਾਬੀ, ਮਾਰ ਲਾ ਮਿਹਣੇ। ਰੱਬ ਨੇ ਮੇਰੇ ਤੇ ਵਕਤ ਪਾਇਆ ਤਾਂ ਹੀ ਇਹੋ ਜਿਹਾ ਕੁਝ ਸੁਣਾਉਣੀ ਆ ਮੈਨੂੰ। ਕੋਈ ਨਾ, ਜੇ ਰੱਬ ਨੇ ਦੁੱਖ ਦਿੱਤਾ ਤਾਂ ਸਹਿਣ ਦੀ ਸ਼ਕਤੀ ਵੀ ਆਪ ਹੀ ਦਊਗਾ ਉਹ। ਕਮਰਾ ਦੇਖ ਕੇ ਤਾਂ ਐਂ ਲੱਗਦਾ ਵੀ ਭਾਬੀ ਨੇ ਜਿਵੇਂ ਇਹ ਕਮਰਾ ਕਦੇ ਸਾਫ਼ ਹੀ ਨਹੀਂ ਕਰਿਆ। ਕੋਈ ਨਾ, ਮੇਰਾ ਆਪਦਾ ਹੀ ਘਰ ਹੈ ਇਹ, ਮੈਂ ਸਾਫ਼ ਕਰ ਦਿੰਨੀ ਆ। ਆਹ ਫੋਟੋ, ਮਾਂ ਦੀ ਫੋਟੋ, ਭਾਬੀ ਨੇ ਮਾਂ ਦੀ ਫੋਟੋ ਲਸਣ ਚ ਡੇਗ ਰੱਖੀ ਆ, ਨਾਲੇ ਸਟੋਰ ਚ। ਨਾ ਜੇ ਇਹਦੀ ਜਗ੍ਹਾ ਤੇ ਭਾਬੀ ਦੀ ਮਾਂ ਦੀ ਫੋਟੋ ਹੁੰਦੀ, ਫੇਰ ਵੀ ਉਹ ਐਂ ਸਿੱਟ ਦਿੰਦੀ? ਮੈਂ ਪੁੱਛਦੀ ਆ ਭਾਬੀ ਨੂੰ ਤਾਂ ਵੀ ਮਾਂ ਦੀ ਫੋਟੋ ਦੀ ਇੰਨੀ ਬੇਅਦਬੀ ਕਾਹਤੋਂ ਕਰੀ ਆ। ਭਾਬੀ, ਭਾਬੀ ਕਿੱਥੇ ਆ? ਭਾਬੀ, ਭਾਬੀ, ਤੈਨੂੰ ਸੁਣਦਾ ਨਹੀਂ?
ਇਹ ਕਾਹਤੋਂ ਆਵਾਜ਼ਾਂ ਮਾਰੀ ਜਾਂਦੀ ਆ? ਇਹਨੂੰ ਕੀ ਹੋ ਗਿਆ? ਦੇਖਾਂ ਜਾ ਕੇ।
ਭਾਬੀ!
ਨੀ ਕਿਉਂ ਘਰ ਸਿਰ ਤੇ ਚੱਕਣਾ ਕਰਿਆ? ਕੀ ਹੋ ਗਿਆ?
ਨਾ ਆਹ ਕੀ ਆ?
ਇਹ ਫੋਟੋ ਆ ਮੇਰੀ ਸੱਸ ਦੀ ਤੇ ਤੇਰੀ ਮਾਂ ਦੀ ਫੋਟੋ ਆ, ਹੋਰ ਕੀ ਆ ਇਹ?
ਉਹ ਤਾਂ ਮੈਨੂੰ ਵੀ ਦੀਂਹਦਾ ਵੀ ਇਹ ਮੇਰੀ ਮਾਂ ਦੀ ਫੋਟੋ ਆ। ਨਾ ਇਹ ਲਸਣ ਚ ਕਾਹਤੋਂ ਸਿੱਟ ਰੱਖੀ ਸੀ?
ਤੈਨੂੰ ਕੌਣ ਕਹਿੰਦਾ ਵੀ ਉੱਥੇ ਸਿੱਟੀ ਸੀ? ਉਹ ਤਾਂ ਮੈਂ ਸਫਾਈ ਕਰਦੀ ਸੀ, ਅਲਮਾਰੀ 'ਚ ਰੱਖੀ ਸੀ, ਉੱਥੇ ਡਿੱਗ ਪਈ ਹੋਣੀ ਆ, ਫਿਰ ਕਿੱਡੀ ਕੁ ਗੱਲ ਐ?
ਉਹ ਤਾਂ ਮੈਨੂੰ ਦਿਖਦੀ ਆ ਵੀ ਉੱਥੇ ਤੈਨੇ ਕਿੰਨੀ ਕੁ ਸਫਾਈ ਕਰੀ ਹੋਈ ਆ। ਮੈਂ ਕਮਰਾ ਹੀ ਸਾਫ਼ ਕਰਨ ਗਈ ਤੀ, ਉੱਥੇ ਮੈਨੂੰ ਮੇਰੀ ਮਾਂ ਦੀ ਫੋਟੋ ਲੱਭੀ, ਉਹ ਵੀ ਸਿੱਟੀ ਹੋਈ।
ਆਹੋ, ਤੂੰ ਹੁਣ ਸਾਡੇ ਪਹਿਲਾਂ ਤਾਂ ਭਾਂਡੇ ਟਿੰਡੇ ਫਰੋਲਦੀ ਸੀ, ਰੋਟੀਆਂ ਵਾਲੇ ਡੱਬੇ, ਹੁਣ ਤੂੰ ਸਾਡੇ ਖੱਲਾਂ ਖੁੰਝੇ ਵੀ ਫਰੋਲਣ ਲੱਗ ਜਾ।
ਨਾ ਫਰੋਲਣ ਦੀ ਕੀ ਗੱਲ ਆ, ਮੇਰਾ ਘਰ ਹੈ ਇਹ।
ਅੱਛਾ, ਹੁਣ ਤੂੰ ਘਰ ਦੀ ਮਾਲਕ ਵੀ ਬਣਨ ਲੱਗ ਗਈ। ਤੈਨੂੰ ਚਾਰ ਦਿਨ ਘਰੇ ਕੀ ਬਿਠਾ ਲਿਆ, ਤੂੰ ਮਾਲਕ ਬਣ ਗਈ ਹੈਂ?
ਨਾ ਮੈਂ ਕਦੋਂ ਕਿਹਾ ਮੈਂ ਮਾਲਕ ਆ?
ਤੂੰ ਕਹੀ ਤਾਂ ਜਾਨੀ ਆ, ਕਹਿੰਦੀ ਮਾਲਕ ਆ ਮੈਂ। ਕੋਈ ਨਾ, ਬਾਪੂ ਜੀ ਨੂੰ ਵੀ ਮੈਂ ਕਰਦੀ ਆ ਇਤਲਾਹ ਵੀ ਹੁਣ ਇਹ ਮਾਲਕ ਕਹਾਉਂਦੀ ਆ।
ਕੋਈ ਨਾ, ਬਾਪੂ ਨੂੰ ਤਾਂ ਮੈਂ ਦੱਸਦੀ ਆ ਵੀ ਮਾਂ ਦੀ ਫੋਟੋ ਦੀ ਕਿਵੇਂ ਬੇਅਦਬੀ ਕਰੀ ਇਹਨੇ।
ਨੀ ਜਾ ਤੂੰ ਦੱਸ ਦੇ, ਕੋਈ ਨਾ। ਲੈ ਆ ਗਏ ਬਾਪੂ ਜੀ।
ਕਾਹਦਾ ਰੌਲਾ ਪਾ ਛੱਡਿਆ?
ਹੋਣਾ ਕੀ ਆ ਬਾਪੂ ਜੀ, ਕਹਿੰਦੀ ਮੈਂ ਘਰ ਦੀ ਮਾਲਕ ਆ, ਲੈ।
ਬਾਪੂ, ਆਹ ਦੇਖ ਲੈ, ਮਾਂ ਦੀ ਫੋਟੋ ਲਸਣ 'ਚ ਸਿੱਟ ਰੱਖੀ ਨੇ, ਬੇਅਦਬੀ ਕਰ ਰੱਖੀ ਆ ਮਾਂ ਦੀ ਫੋਟੋ ਦੀ।
ਭਾਈ, ਕਿੱਧਰ ਮਾਲਕ, ਕਿੱਧਰ ਆ, ਤੈਨੂੰ ਫੋਟੋ ਦਿਖਾਈ ਜਾਂਦੀ, ਕੀ ਹੋ ਗਿਆ ਤੁਹਾਨੂੰ?
ਇਹੀ ਕਹਿੰਦੀ ਆ ਬਾਪੂ ਜੀ, ਤੁਸੀਂ ਆਪ ਹੀ ਸੁਣੀ ਜਾਂਦੇ ਹੋ। ਨਾਲੇ ਫੋਟੋ ਮੈਂ ਊਂ ਰੱਖੀ ਸੀ, ਚੱਲ ਕੋਈ ਨਹੀਂ, ਡਿੱਗ ਪਈ ਹੋਣੀ, ਸਿੱਟਣ ਵਾਲੀ ਕਿਹੜੀ ਗੱਲ ਆ?
ਸਿੱਟੀ ਪਈ ਸੀ ਬਾਪੂ ਉੱਥੇ। ਨਾਲੇ ਮੇਰੇ ਨਾਲ ਤਾਂ ਤੂੰ ਕਰ ਲਿਆ ਜਿਹੜਾ ਮੈਂ ਕਰ ਲਿਆ ਸਹਿਣ, ਪਰ ਮੇਰੀ ਮਾਂ ਦੀ ਫੋਟੋ ਨਾਲ ਐਂ ਬੇਅਦਬੀ ਕਰੇ ਨਾ, ਇਹ ਚੀਜ਼ਾਂ ਨਹੀਂ ਮੈਂ ਸਹਿ ਸਕਦੀ।
ਨੀ ਕੱਲੀ ਤੇਰੀ ਨੀ ਮਾਂ ਹੈਗੀ ਉਹ, ਮੇਰੀ ਵੀ ਸੱਸ ਆ ਜੇ ਤੇਰੀ ਮਾਂ ਗੀ, ਮੇਰੇ ਘਰ ਵਾਲੇ ਦੀ ਮਾਂ।
ਦੇਖ ਲਿਆ।
ਉਹ ਭਾਈ, ਗੱਲ ਸੁਣ, ਗੱਲ ਤੂੰ ਆ ਜਿਹੜੀ ਕਹੀ ਹੈ ਤਾਂ ਕਹੀ ਹੈ ਨਾ ਠੀਕ, ਪਰ ਇਹਨੂੰ ਪੁੱਤ ਸਾਂਭ ਕੇ ਵੀ ਰੱਖਿਆ ਕਰ। ਜੇ ਤੂੰ ਸਫਾਈ ਕਰਦੀ ਸੀ ਨਾ, ਜੇ ਤੈਨੂੰ ਪਤਾ ਲੱਗ ਗਿਆ, ਇਹਨੂੰ ਚੱਕ ਕੇ ਪੁੱਤ ਉੱਤੇ ਰੱਖ ਦੇ, ਤੁਹਾਡੇ ਵੱਡਿਆਂ ਦੀ ਫੋਟੋ ਹੈ।
ਬਾਪੂ ਜੀ, ਤੁਸੀਂ ਵੀ ਇਹਦੀਆਂ ਗੱਲਾਂ 'ਚ ਆ ਗਏ। ਮੈਂ ਉਹ ਰੱਖੀ ਸੀ, ਹੋਰ ਬਥੇਰੀਆਂ ਪਈਆਂ ਫੋਟੋਆਂ, ਕੋਈ ਨਹੀਂ।
ਉਹ ਪੁੱਤ, ਮੈਂ ਗੱਲਾਂ 'ਚ ਨਹੀਂ ਆਇਆ। ਆ ਜਿਹੜਾ ਤੁਸੀਂ ਉੱਚੀ ਉੱਚੀ ਬੋਲੀ ਜਾਂਦੇ ਹੋ ਨਾ, ਇਹ ਗੁਆਂਢੀ ਵੀ ਸੁਣਦੇ ਹੋਣਗੇ। ਤੈਨੂੰ ਐਂ ਤਾਂ ਪਤਾ ਨਹੀਂ ਵੀ ਇਹਦੇ ਦੁੱਖ ਪਿਆ ਹੋਇਆ ਹੈ। ਘਰਾਂ ਵਾਲਾ ਮਰ ਗਿਆ ਇਹਦੇ।
ਬਾਪੂ ਜੀ, ਤੁਹਾਨੂੰ ਕੱਲੀ ਮੈਂ ਹੀ ਸੁਣਦੀ ਆ ਉੱਚੀ ਬੋਲਦੀ, ਇਹ ਕਾਹਨੂੰ ਸੁਣਦੀ ਆ? ਇਹ ਤੁਹਾਡੀ ਧੀ ਆ ਨਾ, ਤਾਂ ਨਹੀਂ
ਨਹੀਂ ਨਹੀਂ,
ਬਾਪੂ, ਬਿਨਾਂ ਮਤਲਬ ਤੋਂ ਤਾਂ ਮੈਂ ਬੋਲਦੀ ਨਹੀਂ।
ਸੁਣਦੀ।
ਨਾਲ ਜਿੱਦਣ ਦੀ ਮੈਂ ਆਈ ਆ ਨਾ, ਭਾਬੀ ਨੇ ਬਹੁਤ ਕੁਝ ਕਰ ਲਿਆ ਮੇਰੇ ਨਾਲ। ਮੈਂ ਚੁੱਪ ਕਰਕੇ ਸਹੀ ਗਈ, ਪਰ ਇਹ ਚੀਜ਼ ਮੇਰੇ ਤੋਂ ਸਹਿਣ ਨਹੀਂ ਹੋਈ।
ਆ
ਲੈ ਬਾਪੂ ਜੀ, ਮਾੜਾ ਜਿਹਾ ਕੰਮ ਕਰਨ ਨੂੰ ਕਹਤਾ ਕਿ ਬਹੁਤ ਕੁਝ ਕਰ ਲਿਆ। ਤੁਸੀਂ ਆਪ ਹੀ ਸਿਆਣੇ ਹੋ ਬਾਪੂ ਜੀ, ਸਹੁਰੇ ਘਰੇ ਇਹ ਕੰਮ ਨਹੀਂ ਕਰਦੀ ਸੀ, ਫਿਰ ਕਿੱਡੀ ਕੁ ਗੱਲ ਆ ਜੇ ਕੰਮ ਕਰ ਲੂਗੀ।
ਉਹ ਕੋਈ ਗੱਲ ਨਹੀਂ ਪੁੱਤ, ਜੇ ਕੰਮ ਕਰੀ ਵੀ ਜਾਂਦੀ ਹੈ, ਜਦੋਂ ਕੋਈ ਵਕਤ ਪਿਆ ਹੁੰਦਾ ਨਾ, ਬੰਦੇ ਦਾ ਮਨ ਖਰਾਬ ਹੁੰਦਾ ਆ। ਤਾਂ ਮੈਂ ਤੁਹਾਡਾ ਇੰਨਾ ਰੌਲਾ ਸੁਣ ਕੇ ਆਇਆ ਵੀ ਲੈ ਲੜੀ ਜਾਂਦੀਆਂ ਦੋ ਜਣੀਆਂ।
ਬਾਪੂ ਜੀ, ਰੌਲਾ ਇਹ ਪਾਉਂਦੀ ਆਈ ਆ, ਮੈਂ ਤਾਂ ਰਸੋਈ 'ਚ ਕੰਮ ਕਰੀ ਜਾਂਦੀ ਸੀ, ਭਾਬੀ ਭਾਬੀ ਭਾਬੀ, ਅਸਮਾਨ ਸਿਰ ਤੇ ਚੱਕ ਲਿਆ ਇਹਨੇ।
ਉਹ ਚੱਲ ਕੋਈ ਨਹੀਂ ਪੁੱਤ, ਥੋੜਾ ਜਿਹਾ ਨਾ ਸਹਿਜ ਮਤੇ ਨੇ, ਇਹੀ ਗੱਲ ਤੁਸੀਂ ਸਹਿਜ ਮਤੇ ਨਾਲ ਕਹਦੇ ਵੀ ਕੋਈ ਨਹੀਂ, ਮੈਂ ਰੱਖ ਦਿਆ ਕਰੂੰ।
ਭਾਬੀ, ਮੇਰੀ ਇੱਕ ਗੱਲ ਸੁਣ ਲੈ, ਮੈਂ ਆਪਦੀਆਂ ਤਾਂ ਸਹਿ ਲਈਆਂ, ਪਰ ਜੇ ਮੇਰੀ ਮਾਂ ਦੀ ਫੋਟੋ ਨਾਲ ਜਾਂ ਮੇਰੇ ਪਿਓ ਨਾਲ ਕੋਈ ਬਦਤਮੀਜ਼ੀ ਕਰੇਂਗੀ ਨਾ, ਫਿਰ ਮੈਥੋਂ ਬੁਰਾ ਕੋਈ ਨਹੀਂ ਹੈਗਾ।
ਉਹ ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ, ਲੜਾਈ ਨਾ ਵਧਾਓ।
ਚੁੱਪ ਕਰਕੇ ਬੈਠੀ ਰਹਿ ਨਿਚਲੀ, ਜੇ ਚਾਰ ਦਿਨ ਕੱਟਣੇ ਆ। ਤੇਰਾ ਪਿਓ ਆ ਨਾ ਮੇਰਾ ਵੀ ਸਹੁਰਾ, ਮੇਰੇ ਪਿਓਆਂ ਵਰਗਾ। ਬਾਪੂ ਜੀ ਨੂੰ ਤਾਂ ਨਾ ਕਦੇ ਮੈਂ ਕੁਛ ਕਿਹਾ ਹੀ ਨਹੀਂ ਹੈਗਾ ਗਾ। ਤੇ ਫੜਾ ਇੱਧਰ ਨਾਲੇ ਫੋਟੋ ਤੇਰੀ।
ਉਹ ਚੱਲ ਕੋਈ ਨਹੀਂ ਭਾਈ, ਤੁਸੀਂ ਖਿੱਚਾ ਤਾਣੀ ਕਿਉਂ ਕਰਦੇ ਹੋ? ਕਾਹਦੇ ਪਿੱਛੇ ਲੜਾਈ ਹੋਣੀ ਹੈ?
ਜਿੰਨੀ ਕੁ ਹੁਣ ਤੱਕ ਸਾਂਭ ਲਈ, ਉਹੇ ਜਿਹੀ ਅੱਗੇ ਸਾਂਭ ਲੇਂਗੀ ਫੋਟੋ ਤੋਂ।
ਚੱਲ ਤੂੰ ਰੋਟੀ ਪਾਣੀ ਬਣਾ ਲੈ, ਕੋਈ ਨਹੀਂ,
ਮੈਂ ਆਪੇ ਸਾਂਭ ਲੂ ਕੋਈ ਨਾ ਆਪਦੀ ਮਾਂ ਦੀ ਫੋਟੋ।
ਆਹੋ
ਰੋਟੀ ਪਾਣੀ ਬਣਾ ਲੈ ਕੁੜੇ, ਆ ਜਾ ਪੁੱਤ, ਕੋਈ
ਮੈਂ ਤਾਂ ਬਣਾਉਂਗੀ ਬਾਪੂ ਜੀ, ਇਹਨੂੰ ਬਿਠਾ ਦਿਓ ਮਹਾਰਾਣੀ ਨੂੰ।
ਕੋਈ ਨਹੀਂ, ਕੋਈ ਨਹੀਂ, ਆ ਜਾ ਪੁੱਤ।
ਕਰਦੀ ਕੀ ਹੈਗੀ?
ਗੱਲ ਸੁਣ, ਜਦੋਂ ਕੋਈ ਮਾੜਾ ਵਕਤ ਆਉਂਦਾ ਨਾ ਬੰਦੇ ਤੇ, ਉਦੋਂ ਥੋੜਾ ਜਿਹਾ ਸਹਿਜ ਮਤੇ ਨਾਲ ਗੱਲ ਕਰਿਆ ਕਰਤੀ ਏ।
ਬਾਪੂ, ਮੈਂ ਜਿੱਦਣ ਦੀ ਆਈ ਆ ਨਾ, ਮੈਂ ਸਹਿਜ ਮਤਾ ਹੀ ਰੱਖਿਆ ਹੋਇਆ, ਪਰ ਮੇਰੇ ਤੋਂ ਇਹ ਚੀਜ਼ ਨਹੀਂ ਬਰਦਾਸ਼ਤ ਹੋਈ। ਹੁਣ ਮੇਰੀ ਕੀ ਗਲਤੀ ਹੈ ਅੱਜ?
ਤੈਨੂੰ ਮੈਂ ਇੱਕ ਗੱਲ ਦੱਸਾਂ ਨਾ ਸਿਰੇ ਦੀ, ਮਾਂ ਮਾਂ ਹੁੰਦੀ ਹੈ ਤੇ ਭਰਜਾਈ ਭਰਜਾਈ ਹੁੰਦੀ ਹੈ। ਜਦੋਂ ਟਾਈਮ ਕੱਟਣਾ ਹੋਵੇ ਨਾ, ਉਦੋਂ ਥੋੜਾ ਜਿਹਾ ਠੰਡੇ ਮਤੇ ਨਾਲ ਪੁੱਤ। ਜਦੋਂ ਤੁਸੀਂ ਲੜੋਗੇ, ਮੈਂ ਬੋਲੂੰਗਾ, ਫਿਰ ਮੈਂ ਵੀ ਮਾੜਾ ਵੱਜੂੰਗਾ। ਮੈਂ ਉਹਨੂੰ ਕਹਾਂ ਕਿ ਤੈਨੂੰ ਕਹਾਂ?
ਕੋਈ ਨਾ ਬਾਪੂ, ਕੋਈ ਨਾ, ਤੂੰ ਨਾ ਬੋਲੀ ਵਿੱਚ। ਵੀਰੇ ਨੂੰ ਆਉਣ ਦੇ, ਵੀਰੇ ਨੂੰ ਆਉਣ ਦੇ ਬਾਪੂ, ਕੋਈ ਨਾ, ਵੀਰੇ ਲਵੇ ਕਰਦੀ ਆ ਗੱਲ।
ਨਹੀਂ ਪੁੱਤ, ਮੈਨੂੰ ਤਾਂ ਬੋਲਣਾ ਪਊਗਾ ਪੁੱਤ। ਦੇਖੋ, ਗੱਲ ਤੂੰ ਸਹਿਜ ਮਤੇ ਨਾਲੇ ਕਰਨੀ ਹੈ, ਲੜਾਈ ਵਧਾਉਣ ਦੇ ਵਿੱਚ ਫਾਇਦਾ ਨਹੀਂ ਹੁੰਦਾ ਧੀਏ। ਫਿਰ ਤੈਨੂੰ ਉਹ ਉਹਦੇ ਮਗਰ ਲੱਗ ਗਿਆ ਜੇ, ਉਹ ਵੀ ਤੈਨੂੰ ਕਹੂਗਾ ਵੀ ਮਾਰ।
ਐਂ ਕਿਵੇਂ ਲੱਗੂਗਾ?
ਚੱਲ ਕੋਈ ਨੀ, ਆ ਜਾ ਮੇਰੀ ਧੀ, ਬਹਿ ਜਾ।